Sarbi Smart Skill channel ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਬਣਾ ਰਹੇ ਸੀ ਕਰੇਲੇ ਦਾ ਜੂਸ। ਮੈਂ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰ ਜ਼ਰੂਰ ਪੀਂਦੀ ਹਾਂ। ਤੁਸੀਂ ਵੀ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰ ਬਣਾ ਕੇ ਪੀ ਸਕਦੇ ਹੋ। ਇਹ ਜਿੰਨਾ ਕੜਵਾ, ਪਰ ਇਹਦੇ ਫਾਇਦੇ ਆਪਣੇ ਸਰੀਰ ਨੂੰ ਬਹੁਤ ਜ਼ਿਆਦੇ ਨੇ। ਹੁਣ ਮੈਂ ਇੱਕ ਕਰੇਲੇ ਨੂੰ ਚੰਗੀ ਤਰ੍ਹਾਂ ਧੋ ਕੇ ਇਹਨੂੰ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਿਆ। ਇਹਨੂੰ ਆਪਾਂ ਹੁਣ ਇੱਕ ਜੱਗ ਦੇ ਵਿੱਚ ਪਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ। ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ। ਜੂਸ ਨੂੰ ਹੁਣ ਆਪਾਂ ਇੱਕ ਚਾਹ ਪੁਣਨੀ ਦੀ ਮਦਦ ਦੇ ਨਾਲ ਗਲਾਸ ਦੇ ਵਿੱਚ ਪੁਣ ਲਵਾਂਗੇ। ਜੂਸ ਨੂੰ ਆਪਾਂ ਨੇ ਗਲਾਸ ਦੇ ਵਿੱਚ ਪੁਣ ਲਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜ ਲਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ ਇਹਦੇ ਵਿੱਚ। ਹੁਣ ਇਹਨੂੰ ਇੱਕ ਸਪੂਨ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਣਾ ਕਰੇਲੇ ਦਾ ਜੂਸ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਕਰੇਲੇ ਦਾ ਜੂਸ ਬਣਾ ਕੇ ਜ਼ਰੂਰ ਪੀ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।